ਕਲਤੂਰ ਸੇਖਿਤਲੀ ਧਰਮ ਪ੍ਰਚਾਰ ਸੰਸਥਾ ਵੱਲੋਂ ਨਵੇਂ ਬਰੇ 2025 ਦਾ ਕੈਲੰਡਰ ਗੁਰਦਵਰਾ ਸਿੰਘ ਸਭਾ ਫਲੈਰ ਨੂੰ ਪ੍ਰੇਸ਼ਿਤ ਵਿਖੇ ਕੀਤਾ ਗਿਆ ਜਾਰੀ ਇਤਲੀ ਦੀ ਸ਼ਰਮਾ ਧਰਮ ਪ੍ਰਚਾਰ ਸੰਸਥਾ ਕਲਤੂਰ ਸੇਖ ਵੱਲੋਂ ਨਵੇਂ ਬਰੇ 2025 ਦਾ ਸਿੱਖ ਧਰਮ ਨਾਲ ਸੰਬੰਧਿਤ ਤਸਵੀਰਾਂ ਵਾਲਾ ਕੈਲੰਡਰ ਗੁਰਦਵਰਾ ਸਿੰਘ ਸਭਾ ਫਲੈਰ ਵਿਖੇ ਗੁਰਦਵਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਸੰਕਲਨ ਜਾਰੀ ਕੀਤਾ ਗਿਆ ਇਸ ਕੈਲੰਡਰ ਬਾਰੇ ਜਾਣਕਾਰੀ ਦਿੰਦੇ ਹੇ ਕਲਤੂਰ ਸਿੱਖ ਦੇ ਸੇਵਾਦਾਰ ਸਿਮਰਜੀਤ ਸਿੰਘ ਰਾਜਵੰਦਸਾ ਜੀ ਇਹ ਸਵਾਰ ਦਾ ਕੈਲੰਡਰ ਗੁਰੂ ਸਾਹਿਬ ਦੇ ਪ੍ਰਾਤਨ ਰਾਗਿਆਂ ਦੇ ਟਾੜੀਆਂ ਨੂੰ ਸਮਰਪਿਤ ਹੈ ਇਸ ਕੈਲੰਡਰ ਵਿੱਚ ਜਥੀ ਪਾਪਾ ਗੁੱਟਾ ਸਾਹਿਬ ਦੇ ਉਚਿਤ ਰਸ ਦੇ ਨਾੜੀ ਪਾਈ ਮਦਨਾਂ ਜੀ ਪਾਪਾ ਬਲਵੰਡ ਜੀ ਤੇ ਪਾਪਾ ਸਤਜ ਦੇ ਉਚਿਤ ਰਹਿ ਸਾਹਿਬ ਸ਼ਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਾਤਨ ਟਾੜੀਆਂ ਦੇ ਚਿੱਤਰ ਹੈ ਉਹ ਦੱਸਿਆ ਗਿਆ ਕਿ ਇਤਿਲੀ ਵਿਸ਼ੇਖਤਰ ਮੇ ਦੇ ਪਰ ਚਾਰ ਪ੍ਰਸਾਰ ਦੀ ਬਹੁਤ ਸਾਰੀ ਕਿਤਾਬਾਂ ਵਿੱਚ ਕਲਤੂਰ ਸਿੱਖ ਲੋ ਟਾਲੀਨ ਭਾਸ਼ਾ ਵਿੱਚ ਪਾ ਕੇ ਵੰਡਿਆ ਗਿਆ ਹਲ ਇਤਲੀ ਵਿੱਚ ਜਿੰਨੇ ਵੀ ਨਗਰ ਕੀਰਤਨ ਹੁੰਦੇ ਹਨ ਉਹਨਾਂ ਵਿੱਚ ਵੀ ਇਸ ਸਸਤਾ ਸ਼ਮੂਰੀਅ ਕਰਦੀ ਹੈ ਤੇ ਧਰਮ ਪ੍ਰਚਾਰੀ ਕਿਤਾਬਾਂ ਵੰਦੀ ਹੈ ਇਸ ਮੌਕੇ ਸਸਤਾ ਦੇ ਸੇਵਾਦਾਰ ਸਿਮਰਜੀਤ ਸਿੰਘ ਰਾਜੂ ਗੁਰਪ੍ਰੀਤ ਸਿੰਘ ਰਵਿੰਦਰ ਸਿੰਘ ਪਲਵਿੰਦਰ ਸਿੰਘ ਗੁਰਪ੍ਰੀਤ ਸਿੰਘ 피રાજ ਹਰਜਿੰਦਰ ਸਿੰਘ ਅਤੇ ਹੋਰ ਸਾਥੀ ਮਜੂਸ ਹਨ ਗੁਰਦਵਾਰ ਸਿੰਘ ਸੇਵਾ ਫਲਰ ਦੀ ਸਮੂਚਿਕ ਮੀਟ ਜਿਨ੍ਹਾਂ ਵਿੱਚ ਮੁੱਖ ਸੇਵਾਦਾਰ सुरेंद्र ਸਿੰਘ ਪੰਡੋਰੀ ਜਨਕਤਰ ਸ਼ਮਜੀਤ ਸਿੰਘ ਠਾਕਰੀ ਦਲਕਾਣ ਸਿੰਘ ਵਾਇਸ ਪ੍ਰਧਾਨ ਸਵਰਨ ਸਿੰਘ ਲਾਲੂ ਆਗਨਿਸ਼ਾਨ ਸਿੰਘ ਅੰਦਾਸ ਮਹਿੰਦਰ ਸਿੰਘ ਮਾਜ ਰੋਪਿੰਦਰ ਸਿੰਘ ਬਿੱਟੂ ਭਗਵਾਨ ਸਿੰਘ ਬ੍ਰਿਸ਼ੇ ਲਖਮਿੰਦਰ ਸਿੰਘ ਬਹਿਰਗਾਮ ਸੰਤਭਾਪਾ ਪ੍ਰੇਮ ਸਿੰਘ ਯਾਦਗਾਰ ਕਮੇਟੀ ਦੇ ਪ੍ਰਧਾਨ ਕੁਲਵੰਤ ਸਿੰਘ ਬੱਸੀ ਅਮਰੀਕ ਸਿੰਘ ਚੋਹਾਨਾ ਵਾਲੇ ਸੁਖੰਦਰ ਸਿੰਘ ਤੇ ਲੰਗਰ ਦੇ ਸੇਵਾਦਾਰ ਹਾਜ਼ਰ ਸਨ